ਅੱਜ Punjabi Grooves ਨਾਲ ਅਸੀਂ ਉਹ ਸ਼ੇਅਰ ਕਰਨਾ ਜਿਹੜਾ ਅਸੀਂ ਬਹੁਤ ਐਕਸਕਲੂਸਿਵਲੀ ਆਪਣੇ ਘਰੇ ਬੈਠ ਕੇ ਸੁਣਦੇ ਹਾਂ ਜੀ।
ਇੱਕ ਗਾਣਾ ਚ ਹੋਰ ਬੜਾ ਪਿਆਰਾ ਗਾ, ਉਹ ਵੀ ਨਾ, ਜੇਕਰ ਕਰੀਏ ਇਸ਼ਕ ਇਬਾਦਤ ਕਰੀਏ ਸੱਚੀਆਂ ਰੂਹਾਂ ਤੋਂ,
ਜੇਕਰ ਕਰੀਏ ਇਸ਼ਕ ਇਬਾਦਤ ਕਰੀਏ ਸੱਚੀਆਂ ਰੂਹਾਂ ਤੋਂ,
ਆਲਮ ਆਪੇ ਬਦਲ ਜਾਣਗੇ ਜਦ ਕੋਈ ਟੱਪਿਆ
ਆਹ ਜੂਹਾਂ ਤੋਂ। ਜੇਕਰ ਕਰੀਏ ਇਸ਼ਕ ਇਬਾਦਤ ਕਰੀਏ ਸੱਚੀਆਂ ਰੂਹਾਂ ਤੋਂ,
ਆਲਮ ਆਪੇ ਬਦਲ ਜਾਣਗੇ ਜਦ ਕੋਈ ਟੱਪਿਆ ਰੂਹਾਂ ਤੋਂ।
ਆਹਾ। ਜਿੱਥੇ ਦੇਖੋ ਜੀ ਸੁਰ ਕਲਾਮ ਦੀ ਗੱਲ ਹੋਵੇ, ਜਿੱਥੇ ਸੱਚੇ ਸੁਰ ਦੀ ਗੱਲ ਹੋਵੇ, ਉੱਥੇ ਮਤੋਈ ਖਾਨਦਾਨ, ਸਿਕੰਦਰ ਖਾਨਦਾਨ ਦਾ ਨਾਮ ਨਾ ਲਿਆ ਜਾਵੇ ਹੋ ਨਹੀਂ ਸਕਦਾ।
ਸਾਡੀ ਜਿੰਦ ਤੇਰੇ ਦਰ ਦੀ,
ਸਾਡੀ ਜਿੰਦ ਤੇਰੇ ਦਰ ਦੀ
ਮੁਰੀਦ ਹੋ ਗਈ ਏ,
ਆਹਾ ਤੇਰੀ ਦੀਦ ਹੋ ਗਈ ਏ, ਸਾਡੀ ਈਦ ਹੋ ਗਈ ਏ, ਤੇਰੀ ਦੀਦ ਹੋ ਗਈ ਏ।
ਤੇ ਆ ਜਾਵੇ
ਆ ਜਾ ਮਾਹੀ ਵੇ, ਆ ਜਾ ਵੇ, ਆ ਜਾ ਮਾਹੀ ਵੇ, ਇਹ ਦਰਦ ਦਿਲਾਂ ਦੇ ਨਹੀਂ ਮੁੱਕਣੇ, ਉਹ ਨਹੀਂ ਮੁੱਕਣੇ ਢੋਲਾ ਵੇ। ਆ ਜਾ ਵੇ, ਆ ਜਾ ਮਾਹੀ ਵੇ, ਆ ਜਾ ਵੇ, ਆ ਜਾ ਮਾਹੀ ਵੇ, ਆ ਜਾ ਮਾਹੀ ਵੇ।
ਆ ਜਾਵੇ।
ਕਿਉਂਕਿ ਅੱਛਾ ਕਨਸੈਪਟ, ਅੱਛੀ ਰੂਹਦਾਰ ਮੂਵੀ, ਆਰਟ ਨਾਲ ਜੁੜੀ ਹੋਈ, ਆਰਟ ਨਾਲ ਭਰੀ ਹੋਈ ਮੂਵੀ, ਬਹੁਤ ਦੇਰ ਬਾਅਦ, ਬੜੇ ਚਿਰਾਂ ਬਾਅਦ ਸਾਨੂੰ ਇੱਕ ਰਾਹਤ ਮਿਲੀ ਹੈ। ਸੋ ਬਹੁਤ ਅੱਛਾ ਮੂਡ ਆ ਜੀ।
ਜੀ। ਸਰ, ਤੁਸੀਂ ਕਹਿਣਾ ਚਾਹੁੰਦੇ ਹੋ, ਇੰਨੀ ਤਾਰੀਫਾਂ ਹੋ ਰਹੀਆਂ ਤੁਹਾਡੀ ਗਾਇਕੀ ਦੀਆਂ।
ਬਹੁਤ ਬਹੁਤ ਵਧੀਆ ਜੀ, ਬਹੁਤ। ਮੈਂ ਤਾਂ ਜੀ ਬਹੁਤ ਸ਼ੁਕਰਗੁਜ਼ਾਰ ਹਾਂ ਪੂਰੀ ਪ੍ਰੋਡਕਸ਼ਨ ਦਾ, ਨੀਰੂ ਬਾਜਵਾ ਪ੍ਰੋਡਕਸ਼ਨ ਦਾ, ਜਿਨ੍ਹਾਂ ਨੇ ਮੌਕਾ ਦਿੱਤਾ ਇੰਨਾ ਖੁੱਲ੍ਹ ਕੇ ਕੰਮ ਕਰਨ ਦਾ, ਗਾਣੇ ਲਏ, ਕੰਪੋਜ਼ਾਂ ਲਈਆਂ, ਔਰ ਸਰਤਾਜ ਸਰ ਨੇ ਬਾ ਕਮਾਲ ਗਾਏ ਆ ਅਤੇ ਜੋ ਉਹਨਾਂ ਨੇ ਸ਼ਾਇਰੀ ਕੀਤੀ ਹੈ ਬਾ ਕਮਾਲ ਆ, ਬਹੁਤ ਵਧੀਆ ਲੱਗਿਆ ਉਹਨਾਂ ਨੂੰ।
ਜੀ ਬਿਲਕੁਲ, ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਫਰੈਂਡਸ ਮਿਲ ਰਹੇ ਕਿ ਫੈਨਸ ਮਿਲ ਰਹੇ ਆ? ਚੋਰੀ ਚੋਰੀ ਭੱਜ ਰਹੇ ਹੋ?
ਉਹ ਫਰੈਂਡਸ ਵੀ ਨੇ ਤੇ ਅਸੀਂ ਆਪਸ ਚ ਅਸੀਂ ਕਲੀਗਸ ਵੀ ਆ, ਕਲੀਗਸ ਵੀ ਆ।
ਇੱਕ ਦੂਸਰੇ ਦੇ ਫੈਨਸ ਵੀ ਨੇ,
ਪਵਨ ਸਾਡੀ, ਇਹ ਮੇਰੇ ਤਾਇਆ ਜੀ ਦੇ ਬੇਟੇ ਨੇ
ਇਹ ਚਾਚੇ ਦੇ ਬੇਟੇ ਨੇ ਜੀ।
ਇਹ ਸਾਡੇ ਤਾਇਆ ਜੀ ਦੇ ਬੇਟੇ ਨੇ।
ਜੀ।
ਔਰ
ਕਿਉਂਕਿ ਮੈਂ ਤਾਂ ਐਕਚੁਅਲ ਚ ਸਰਪ੍ਰਾਈਜ਼ ਹੋ ਗਿਆ, ਮੈਂ ਦੇਖਿਆ ਅਲਾਪ ਨੇ ਕਿਹਾ ਸਲਾਮਤ ਵੀਰਾ, ਮੈਂ ਕਿਹਾ ਕਿੱਥੇ? ਮੈਂ ਕਹਿੰਦਾ ਉਹਦੇ ਬੈਠੇ, ਮੈਂ ਕਿਹਾ ਵੀਰੇ ਨੇ ਲੁੱਕ ਚੇਂਜ ਕੀਤੀ ਸਭ।
ਮੈਂ ਇਹਨੂੰ ਦੱਸਿਆ ਸੀ, ਮੈਂ ਕਿਹਾ ਮੈਂ ਤੇਰੇ ਲਈ, ਮੈਂ ਇਹਨੂੰ ਦੱਸਿਆ, ਮੈਂ ਕਿਹਾ ਸਰਪ੍ਰਾਈਜ਼ ਹੈ ਤੇਰੇ ਲਈ ਮੂਵੀ 'ਚ, ਕਿਉਂਕਿ ਸਾਡਾ ਖਾਨਦਾਨ ਜਿੱਥੇ ਦੇਖੋ ਜੀ ਸੁਰ ਕਲਾਮ ਦੀ ਗੱਲ ਹੋਵੇ, ਜਿੱਥੇ ਸੱਚੇ ਸੁਰ ਦੀ ਗੱਲ ਹੋਵੇ, ਉੱਥੇ ਮਤੋਈ ਖਾਨਦਾਨ, ਸਿਕੰਦਰ ਖਾਨਦਾਨ ਦਾ ਨਾਮ ਨਾ ਲਿਆ ਜਾਵੇ ਹੋ ਨਹੀਂ ਸਕਦਾ। ਸੋ ਉਹ ਇੱਕ ਸੀਗੇ ਔਰ ਸਾਨੂੰ ਇੱਕ ਕਰਕੇ ਗਏ ਆ। ਜਦੋਂ ਇਹਨਾਂ ਨੂੰ ਦੇਖਿਆ, ਮੇਰਾ ਚਾਅ ਦੂਣੇ ਤੋਂ ਚੌਗਣਾ ਹੋ ਗਿਆ।
ਮੈਂ ਇਹਨਾਂ ਨੂੰ ਅਸੀਂ ਦੇਖ ਦੇਖ ਕੇ ਇੰਨਾ ਖੁਸ਼ ਹੋ ਰਹੇ ਸੀਗੇ, ਕਿਉਂਕਿ ਇਹਨਾਂ ਚੋਂ ਸਾਨੂੰ ਨਾ ਸਾਡੇ ਤਾਇਆ ਜੀ ਜਨਾਬ ਉਸਤਾਦ ਸ਼ੌਕਤ ਅਲੀ ਮਤੋਈ ਸਾਹਿਬ ਦੀ ਜੇ ਖੁਸ਼ਬੂ ਹੈ ਗਾਇਕੀ ਦੀ, ਉਹ ਸੁਣਨ ਨੂੰ ਮਿਲਦੀ ਆ, ਹਨਾ।
ਵਾਹ ਵਾਹ, ਹੂ ਬਹੂ ਆਉਂਦੀ ਹੈ। ਬਿਲਕੁਲ
ਜਦੋਂ ਵੀ ਵੀਰੇ ਉਹਨਾਂ ਨੂੰ ਸੁਣਦੇ ਆ, ਸਾਰਿਆਂ ਨੂੰ ਇਕੱਠਿਆਂ ਨੂੰ ਬੈਠੇ ਸੁਣਦੇ ਆ ਤੇ ਆ ਮਹਿਫਿਲ ਲਾਉਂਦੇ ਆ ਇਕੱਠੇ। ਅੱਜ ਅਸੀਂ ਇਮੋਸ਼ਨਲ ਵੀ ਆ ਕਿਉਂਕਿ ਅਸੀਂ ਆਪਣੇ ਦੋਵੇਂ ਉਸਤਾਦਾਂ ਨੂੰ, ਫਾਦਰ ਨੂੰ ਤੇ ਤਾਏ ਸਰਦਾਰ ਅਲੀ
ਆਹ ਸਾਡੇ ਚਾਚਾ ਜੀ ਇੱਕ ਸਰਦਾਰ ਅਲੀ ਜਿਨ੍ਹਾਂ ਨੇ ਨਾਲ ਗਾਇਆ,
ਬਿਲਕੁਲ, ਕਿਆ
ਵੀ, ਹਾਂ।
ਉਹ ਆਏ ਨਹੀਂ ਹੈਗੇ।
ਖੂਬਸੂਰਤ। ਅੱਜ ਉਹਨਾਂ ਨੂੰ ਹੋਣਾ ਚਾਹੀਦਾ ਸੀ, ਕਿਸੇ ਨਾ ਕਿਸੇ ਰੁਝੇਵੇਂ ਕਰਕੇ ਕਿਤੇ ਬਿਜ਼ੀ ਹੋਣਗੇ ਜੀ।
ਉਹਨਾਂ ਨੇ ਉਹ ਥੋੜ੍ਹੀ ਜਿਹੀ ਘਰ ਘਰ ਕਰ ਪ੍ਰੋਬਲਮ ਥੋੜ੍ਹੀ ਜਿਹੀ। ਕਵਾਲੀ ਹੁਣ ਗਾ ਦੀ ਸੁਣਾ ਜੀ ਇੱਕ
ਮੈਂ ਕਹਿੰਦਾ ਜ਼ਰੂਰ ਸੁਣਾਉਣੀ ਚਾਹੀਦੀ ਹੈ ਜੀ।
ਤੇਰੀ ਦੀਦ ਹੋ ਗਈ ਏ, ਸਾਡੀ ਈਦ ਹੋ ਤੇ
ਈਦ ਹੋ ਗਈ ਏ, ਤੇਰੀ ਦੀਦ ਹੋ ਗਈ ਏ, ਸਾਡੀ ਈਦ ਹੋ ਗਈ ਏ,
ਸਾਡੀ ਜਿੰਦ ਤੇਰੇ ਦਰ ਦੀ
ਸਾਡੀ ਜਿੰਦ ਤੇਰੇ ਦਰ ਦੀ
ਮੁਰੀਦ ਹੋ ਗਈ ਏ।
ਆਹਾ, ਤੇਰੀ ਦੀਦ ਹੋ ਗਈ ਏ, ਸਾਡੀ ਈਦ ਹੋ ਗਈ ਏ, ਤੇਰੀ ਦੀਦ ਹੋ ਗਈ ਏ, ਸਾਡੀ ਈਦ ਹੋ ਗਈ ਏ।
ਤੇ
ਉਹ ਵੀ ਸੁਣਾਓ ਜਿਹੜੇ ਦੋ ਬੋਲ ਪਹਿਲਾਂ ਸੁਣਾਏ ਆ, ਕਿਉਂਕਿ ਅੱਜ ਮੈਂ ਚਾਹੁੰਦਾ ਜੋ ਸ਼ੇਅਰ ਤੁਹਾਡੇ ਨਾਲ ਅਸੀਂ ਕਰਨਾ ਅੱਜ Punjabi Grooves ਨਾਲ, ਅਸੀਂ ਉਹ ਸ਼ੇਅਰ ਕਰਨਾ ਜਿਹੜਾ ਅਸੀਂ ਬਹੁਤ ਐਕਸਕਲੂਸਿਵਲੀ ਆਪਣੇ ਘਰੇ ਬੈਠ ਕੇ ਸੁਣਦੇ ਹਾਂ ਜੀ।
ਇੱਕ ਗਾਣਾ ਚ ਹੋਰ ਬੜਾ ਪਿਆਰਾ ਗਾ, ਉਹ ਵੀ ਨਾ, ਜੇਕਰ ਕਰੀਏ ਇਸ਼ਕ ਇਬਾਦਤ ਕਰੀਏ ਸੱਚੀਆਂ ਰੂਹਾਂ ਤੋਂ,
ਜੇਕਰ ਕਰੀਏ ਇਸ਼ਕ ਇਬਾਦਤ ਕਰੀਏ ਸੱਚੀਆਂ ਰੂਹਾਂ ਤੋਂ,
ਆਲਮ ਆਪੇ ਬਦਲ ਜਾਣਗੇ ਜਦ ਕੋਈ ਟੱਪਿਆ
ਆਹ ਜੂਹਾਂ ਤੋਂ, ਜੇਕਰ ਕਰੀਏ ਇਸ਼ਕ ਇਬਾਦਤ ਕਰੀਏ ਸੱਚੀਆਂ ਰੂਹਾਂ ਤੋਂ,
ਆਲਮ ਆਪੇ ਬਦਲ ਜਾਣਗੇ ਜਦ ਕੋਈ ਟੱਪਿਆ
ਆਹਾ, ਜੂਹਾਂ ਤੋਂ। ਕਿਆ ਬਾਤ ਆ!
ਕੀ ਬਾਤ ਹੈ
ਆ ਰਾਗ ਸੁਣ ਕੇ ਨਾ, ਆ ਮਾਹੌਲ ਸੁਣ ਕੇ ਮੈਨੂੰ ਪਤਾ ਕੀ ਆ ਰਿਹਾ ਸੀ ਯਾਦ?
ਹਾਂ,
ਦਿਨ ਢਲ ਗਿਆ, ਛੁਪ ਗਈ ਏ ਲਾਲੀ ਹੋ ਜੇ ਤੇਰੀ ਆਏ ਹਾਏ, ਕਿਆ ਬਾਤ ਹੈ ਯਾਰ। ਇਹ ਭਾਜੀ ਇਹਨਾਂ ਦੇ ਖਾਨਦਾਨ ਦਾ ਹੈ, ਸਾਡੇ ਭਾਜੀ ਦੇ ਖਾਨਦਾਨ ਦਾ ਮੈਮ ਇਹ ਗਾਣਾ, ਔਰ ਮੈਂ ਚਾਹੁੰਦਾ ਜੇ ਇੱਕ ਸ਼ੇਅਰ ਸੁਣਾਉਣ, ਇਹੀ ਸੁਣਾਉਣ ਇਸ ਚੀਜ਼ ਦਾ। ਇੱਕ ਵਾਰੀ ਉਹਨਾਂ ਨੂੰ ਯਾਦ ਕਰੋ ਪਲੀਜ਼ ਜ਼ਰੂਰ।
ਆਪਾਂ ਇੱਕ ਵਾਰੀ ਉਹਨਾਂ ਨੂੰ ਜ਼ਰੂਰ।
ਜਨਾਬ ਉਸਤਾਦ ਸ਼ੌਕਤ ਅਲੀ ਮਤੋਈ ਸਾਹਿਬ ਜਿਨ੍ਹਾਂ ਨੇ ਉਹਨਾਂ ਨੇ ਆ ਜਾਵੇ
ਸਾਡੇ ਤਾਇਆ ਜੀ, ਕਿਆ ਬਾਤ ਹੈ ਜੀ, ਵਾਹ ਵਾਹ। ਆ ਜਾ ਮਾਹੀ ਵੇ, ਆ ਜਾਵੇ, ਆ ਜਾ ਮਾਹੀ ਵੇ, ਇਹ ਦਰਦ ਦਿਲਾਂ ਦੇ ਨਹੀਂ ਮੁੱਕਣੇ, ਉਹ ਨਹੀਂ ਮੁੱਕਣੇ ਢੋਲਾ ਵੇ। ਆ ਜਾਵੇ, ਆ ਜਾ ਮਾਹੀ ਵੇ, ਆ ਜਾਵੇ, ਆ ਜਾ ਮਾਹੀ ਵੇ,
ਆ ਜਾਵੇ
ਆ ਜਾਵੇ
ਆ ਜਾ ਮਾਹੀ ਵੇ, ਇਹ ਦਰਦ ਦਿਲਾਂ ਦੇ ਨਹੀਂ ਮੁੱਕਣੇ, ਨਹੀਂ ਮੁੱਕਣੇ ਢੋਲਾ ਵੇ।
ਇਹ ਦਰਦ ਦਿਲਾਂ ਦੇ ਮੁੱਕਣੇ ਨਹੀਂ।
ਸ਼ਾਮ ਹੋਈ,
ਆਹਾ,
ਸ਼ਾਮ ਹੋਈ, ਮੇਰਾ ਸ਼ਾਮ ਨਹੀਂ ਆਇਆ, ਬਿਨਾ ਸ਼ਾਮ ਤੋਂ ਸ਼ਾਮ ਨਾ ਭਾਵੇ। ਸ਼ਾਮ ਵੇਲੇ
ਕਿਆ ਬਾਤ ਹੈ, ਤਾੜੀ ਲਾਵੇ।
ਵਾਜਾ ਸ਼ਾਮ ਨੂੰ ਮਾਰਾਂ, ਜਿੰਦ ਸ਼ਾਮ ਸ਼ਾਮ ਕੁਰਲਾਵੇ।
ਆ ਜਾਵੇ, ਆ ਜਾ ਮਾਹੀ ਵੇ, ਆ ਜਾਵੇ, ਆ ਜਾ ਮਾਹੀ ਵੇ, ਇਹ ਦਰਦ ਦਿਲਾਂ ਦੇ ਨਹੀਂ ਮੁੱਕਣੇ, ਨਹੀਂ ਮੁੱਕਣੇ ਢੋਲਾ ਵੇ।
ਇਹ ਸਾਡਾ, ਮੈਂ ਕਹਿੰਦਾ ਵੀ ਐਦਾਂ ਦਾ ਇੱਕ ਕੰਪੋਜੀਸ਼ਨ ਹੈ, ਤੁਸੀਂ ਜਿੱਥੇ ਜਿੱਥੇ ਫਿਲਮ ਦੇ ਵਿੱਚ ਸਲਾਮਤ ਭਾਜੀ ਨੂੰ, ਉਹਨਾਂ ਦੇ ਸਾਰੇ ਫੈਮਿਲੀ ਨੂੰ ਦੇਖੋਗੇ, ਤੁਹਾਨੂੰ ਉਹਨਾਂ ਦਾ ਰੰਗ ਜ਼ਰੂਰ ਦਿਖੂਗਾ। ਜੋ ਇੱਕ ਸ਼ਾਇਰ ਦੀ ਉਹਦੇ ਬੋਲਾਂ ਦੀ, ਜੋ ਉਹਨੂੰ ਬੋਲ ਉਜਾਗਰ ਹੁੰਦੇ ਆ, ਉਹਨੂੰ ਸੁਰ ਨਾਲ ਕਿਵੇਂ ਉਜਾਗਰ ਕੀਤਾ ਜਾਂਦਾ, ਉਸ ਚੀਜ਼ ਨੂੰ ਸਮਝੋਗੇ। ਨੀਰੂ ਮੈਮ ਦਾ ਤਾਂ ਕੋਈ ਜਵਾਬ ਨਹੀਂ। ਅਸੀਂ ਹਮੇਸ਼ਾ, ਮੈਂ ਤਾਂ ਇਹ ਠੋਕ ਕੇ, ਇੱਕ ਠੋਕ ਕੇ ਗੱਲ ਕਹਿਣਾ, ਸਾਡੀ ਇੰਡਸਟਰੀ ਦੇ ਵਿੱਚ ਉਹਨਾਂ ਵਰਗੀ ਐਕਟਰਸ ਹੈ ਨਹੀਂ ਗੀ ਔਰ ਉਹਨਾਂ ਦਾ ਕੋਈ ਤੋੜ ਨਹੀਂ ਆ, ਔਰ ਸਰਤਾਜ ਸਰ ਦੀ ਸ਼ਾਇਰੀ ਦਾ, ਉਹਨਾਂ ਦੀ ਐਕਟਿੰਗ ਦਾ ਵੀ ਕੋਈ ਤੋੜ ਨਹੀਂ ਹੈ। So congratulations to the entire team. ਸਲਾਮਤ ਭਾਈ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਚੀਜ਼ ਦੀਆਂ।
ਮਿਹਰਬਾਨੀ ਜੀ, ਮਿਹਰਬਾਨੀ। ਸਾਰਿਆਂ ਨੂੰ ਬੇਨਤੀ ਹੈ ਜੀ, ਫਿਲਮ ਦੇਖੋ, ਬੜੀ ਸਿਰੇ ਫਿਲਮ ਆ, ਸਿਰੇ ਆ ਜੀ।
ਪਲੀਜ਼ ਦੇਖੋ, ਜ਼ਰੂਰ ਦੇਖੋ।
ਪਲੀਜ਼ ਦੇਖੋ, ਫਿਲਮ ਦੇਖੋ ਤੇ
ਔਰ ਸ਼ਾਇਰ
ਸ਼ਾਇਰੀ ਹੋ ਜਾਏ ਤੁਹਾਡੇ ਦੋਵਾਂ ਭਰਾਵਾਂ ਵੱਲੋਂ ਕੋਈ।
ਸ਼ਾਇਰੀ ਇਹ ਸੁਣਾਊਗਾ ਜੀ, ਇਹ ਲਿਖਦਾ।
ਚਲੋ।
ਹਾਂ, ਕੀ
भरोसे से भी भरोसा टूट गया मेरा। ਜਦੋਂ ਮੇਰਾ ਦਿਲ ਟੁੱਟਿਆ ਸੀ, ਮੈਂ ਲਿਖਿਆ ਸੀ ਕਿ भरोसे से भी भरोसा टूट गया मेरा, तूने मोहब्बत के मामले में मुझे कायर बना दिया। ऐ हसीं, तेरी बेवफाई ने आज मुझे भी एक शायर बना दिया।
ਵਾਹ ਵਾਹ, ਕੀ ਬਾਤ ਹੈ, ਕੀ ਬਾਤ ਹੈ।
ਸੋ ਸ਼ਾਇਰ ਦੇਖੋ, ਸ਼ਾਇਰ ਬਣੋ ਤੇ ਬਸ ਦਿਲ ਨਹੀਂ ਤੋੜਾਣਾ।
ਸ਼ਾਇਰ ਸੁਣਾ। Thank you so much, sir, thank you so much.
Thank you so much, thank you.